ਦੇ ਵਿੱਚ ਜਿਹੜੀ ਸਾਡੀਆਂ ਘਰਾਂ ਦੀਆਂ ਗ੍ਰਹਿਣੀਆਂ ਔਰਤਾਂ, ਉਹ ਮਰਦਾਂ ਦੇ ਬਰਾਬਰ ਆ ਕੇ ਖੜੀਆਂ ਹੋ ਜਾਣ। ਤਾਂ ਅੰਦੋਲਨ ਦੇ ਵਿੱਚ ਅੱਜ ਇੱਕ ਸਾਡੀ ਭੈਣ ਆਈ ਹੈ, ਜਿਹੜੀ ਕਿ ਖੁਦ tractor ਚਲਵਾ ਚਲਾ ਕੇ ਆਈ ਹੈ। ਜਿਹੜਾ ਕਿਹਾ ਜਾਂਦਾ ਕਿ ਸਵਰਾਜਾਂ ਪਿੱਛੇ ਬੈਰੀਕੇਡ ਪਾਏ ਹੋਏ ਨੇ, ਤਾਂ ਉਹ ਸਵਰਾਜ ਚਲਾ ਕੇ ਇਹ ਭੈਣ ਇਸ ਅੰਦੋਲਨ ਦੇ ਵਿੱਚ ਆਈ ਹੈ। ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਕਿੱਥੋਂ ਆਏ ਹੋ ਤੁਸੀਂ? ਕੀ ਨਾਮ ਹੈ ਤੁਹਾਡਾ?
Hoshiarpur ਜ਼ਿਲ੍ਹਾ ਮੇਰਾ, ਪੰਜਾਬ, Hoshiarpur.
ਤੇ ਕਿੱਥੋਂ tractor ਚਲਾ ਕੇ ਆਏ ਹੋ?
ਪਿੰਡੋਂ।
ਪਿੰਡੋਂ Tractor ਤੇ ਆਏ ਹੋ?
ਹਾਂ, ਬਿਲਕੁਲ।
ਹੈਂ, ਕਿਸ ਤਰੀਕੇ ਨਾਲ ਕੀ ਲੱਗਿਆ ਵੀ ਮੈਨੂੰ ਵੀ ਜਾਣਾ ਚਾਹੀਦਾ tractor ਚਲਾ ਕੇ?
ਹਾਂ, ਮੇਰੇ ਹਸਬੰਡ ਦੀ ਡੈਥ ਹੋ ਗਈ, ਦੋ ਸਾਲ ਹੋ ਗਏ। ਚਾਲੀ ਕਿੱਲਿਆਂ ਦੀ ਮੇਰੀ ਖੇਤੀ ਮੈਂ ਆਪ ਕਰਦੀ, ਤੇ ਇਹਨੂੰ ਨਹੀਂ ਪਤਾ ਵੀ ਮੇਰੇ ਵਰਗੀਆਂ ਹੋਰ ਵੀ ਬਹੁਤ ਲੇਡੀਜ਼ ਹੋ ਗਈਆਂ ਜਿਹੜੀਆਂ ਕਰਦੀਆਂ।
ਠੀਕ ਹੈ,
ਤੇ ਫਿਰ ਅਸੀਂ ਕਿੱਥੇ ਜਾਵਾਂਗੇ ਜੇ ਸਾਨੂੰ ਕੋਈ ਪ੍ਰੋਬਲਮ ਆਂਦੀ ਆ, ਕੋਈ ਫਸਲਾਂ ਦੇ ਵਿੱਚ ਆਂਦੀ, ਬਹੁਤ ਪ੍ਰੋਬਲਮ ਆਂਦੀਆਂ ਹਨਾ, ਤੇ ਫਿਰ ਅਸੀਂ ਕਿੱਥੇ ਜਾਣਾ? ਕਿਹੜਾ ਐਸਡੀਐਮ ਆ, ਕੌਣ ਆ? ਅਸੀਂ ਖੇਤੀ ਕਰਾਉਂਗੀਆਂ, ਅਸੀਂ ਫਸਲ ਸਾਂਭੀਏ, ਘਰ ਸਾਂਭੀਏ, ਜਾਂ ਅਸੀਂ ਇਹਨੂੰ ਪੁੱਛੀਏ ਜਾ ਕੇ?
ਠੀਕ ਹੈ।
ਤੇ ਬਹੁਤ ਗਲਤ ਕਾਨੂੰਨ ਆ ਜੀ, ਮੈਂ ਰੱਦ ਕਰਾ ਕੇ ਜਾਣੇ।
ਤੇ ਕਿਸ ਤਰੀਕੇ ਨਾਲ ਲੱਗ ਰਿਹਾ ਕਿ ਜਿਸ ਤਰੀਕੇ ਨਾਲ ਸਾਡੇ ਨੌਜਵਾਨ ਇੱਥੇ ਜੁੜੇ ਆ, ਬਜ਼ੁਰਗ ਜੁੜੇ ਆ, ਤੁਸੀਂ ਵੀ ਆਏ ਹੋ,
ਬਹੁਤ ਖੁਸ਼ੀ ਆ, ਆਏ ਆ, ਬਹੁਤ ਖੁਸ਼ੀ ਆ। ਯੂਥ ਜਾਗਿਆ, ਯੂਥ ਜਾਗਿਆ, ਬਹੁਤ ਖੁਸ਼ੀ ਆ।
ਅੱਜ ਮੀਟਿੰਗ ਹੈ ਕਿਸਾਨਾਂ ਦੀ, ਕਿਸਾਨ ਜਥੇਬੰਦੀਆਂ ਦੀ ਸਰਕਾਰ ਨਾਲ, ਲੱਗਦਾ ਕੋਈ ਗੱਲ ਨਤੀਜੇ ਲੱਗੂਗੀ?
ਹਾਂ, I don't know, meeting ਦਾ ਪਤਾ ਨਹੀਂ ਉਹਨੇ ਮੰਨਣਾ ਜਾਂ ਨਹੀਂ ਮੰਨਣਾ, ਪਰ ਅਸੀਂ ਨਹੀਂ ਜਾਣਾ, ਅਸੀਂ ਰਹਿਣਾ। ਉਹ ਮੰਨੇ ਨਾ ਮੰਨੇ, ਪਰ ਅਸੀਂ ਰਹਿਣਾ, ਅਸੀਂ ਨਹੀਂ ਜਾਣਾ।
ਜਿਸ ਜਿਸ ਤਰੀਕੇ ਨਾਲ ਅਸੀਂ ਦੇਖਿਆ ਕਿ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਜਦੋਂ ਕੋਈ ਅੰਦੋਲਨ ਚੱਲਿਆ ਤਾਂ ਜਿਹੜੀਆਂ ਸਾਡੀਆਂ ਔਰਤਾਂ, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਉਹਨਾਂ ਦਾ ਯੋਗਦਾਨ ਰਿਹਾ। ਚਾਹੇ ਸਮਿਆਂ ਦੇ ਗੱਲ ਕਰੀਏ ਮਾਤਾ ਗੁਜਰੀ ਦੀ ਜਾਂ ਮਾਤਾ ਗੁਜਰੀ ਦੀ ਗੱਲ ਕਰੀਏ, ਜਾਂ ਅਸੀਂ ਕਿਸਾਨ ਜਿਹੜਾ ਅੰਦੋਲਨ ਚੱਲਿਆ ਬੀਬੀ ਗੁਲਾਬ ਕੌਰ ਦੀ ਗੱਲ ਕਰੀਏ।
ਆ ਤੁਸੀਂ ਦੇਖਦੇ ਪਏ ਯੋਗਦਾਨ, ਮੈਂ ਖੁਦ ਆਈ ਆ tractor ਚਲਾ ਕੇ ਮੇਰਾ। ਅਸੀਂ ਉਹਨਾਂ ਵਿੱਚੋਂ ਹੀ ਆ, ਮਾਤਾ ਭਾਗੋ ਵਿੱਚੋਂ ਹੀ ਆ ਅਸੀਂ, ਮਾਤਾ ਗੁਜਰੀ ਦੀਆਂ ਹੀ ਆ ਅਸੀਂ, ਤਾਂ ਹੀ ਆਈਆਂ, ਤਾਂ ਹੀ ਇੱਥੇ ਬੈਠੀਆਂ ਆ ਕੇ। ਇਹਨੂੰ ਤਾਂ ਦੱਸ ਕੇ ਜਾਵਾਂਗੇ, ਦੱਸ ਕੇ ਜਾਵਾਂਗੇ। ਹਾਂ,
ਇੱਥੋਂ ਕਿੰਨੀ ਵਾਟ ਆ Hoshiarpur ਦੀ, ਜਿਹੜਾ ਵਾਲਾ ਦੱਸਿਓ?
Hoshiarpur ਚਾਰ ਸੌ, ਸਾਢੇ ਤਿੰਨ ਸੌ, ਚਾਰ ਸੌ ਕਿਲੋਮੀਟਰ।
ਸਾਢੇ ਤਿੰਨ ਸੌ ਤੁਸੀਂ ਖੁਦ ਚਲਾ ਕੇ ਆਏ ਹੋ
ਮੈਨੂੰ ਹਜ਼ਾਰ ਵੀ ਚਲਾਉਣਾ ਪਿਆ, ਮੈਂ ਤਾਂ ਵੀ ਚਲਾਉ ਮੇਰੇ ਖੇਤ ਬਚਾਉਣ ਨੂੰ। ਇਹ ਤਾਂ ਕੁਛ ਵੀ ਨਹੀਂ ਆ।
ਤੇ ਖੇਤੀ ਵੀ ਤੁਸੀਂ ਆਪ ਹੀ ਕਰਦੇ ਹੋ?
ਆਪ ਕਰਦੇ ਆ ਅਸੀਂ, ਬਿਲਕੁਲ ਆਪ ਕਰਦੇ,
ਆਪ ਖੇਤੀ ਕਰਦੇ ਹੋ। ਤੇ ਅੱਜ ਕਾਨੂੰਨਾਂ ਤੋਂ ਜਦੋਂ ਰੱਦ ਕਰਾਉਣ ਦੀ ਗੱਲ ਆਈ ਤਾਂ ਤੁਸੀਂ ਇਹ ਮੋਰਚਾ ਬਰਾਬਰ ਸਾਂਭਿਆ।
ਬਿਲਕੁਲ ਸਾਂਭਿਆ ਜੀ ਮੋਰਚਾ, ਬਿਲਕੁਲ ਬਰਾਬਰ ਸਾਂਭਿਆ। ਹਾਂ, ਇਹਨੂੰ ਮਨਾਵਾਂਗੇ ਇਹਨੂੰ।
ਤੁਸੀਂ ਇਹ ਬਾਰਡਰ ਤੇ ਆਏ ਹੋ, ਬਾਰਡਰ ਤੇ ਕਿਸ ਤਰੀਕੇ ਦਾ ਅਨੁਸ਼ਾਸਨ, ਡਿਸਪਲਿਨ ਲੱਗਿਆ ਤੁਹਾਨੂੰ?
ਉਹੀ ਇੰਨਾ ਕੁ ਜ਼ਿਆਦਾ ਵਧੀਆ ਆ ਉੱਥੇ, ਕੋਈ ਪਰਮਾਤਮਾ ਦੀ ਕਲਾ ਹੀ ਵਰਤ ਰਹੀ ਆ ਉੱਥੇ। ਕੋਈ ਵੀ ਉੱਥੇ ਗਲਤ ਕੰਮ ਨਹੀਂ, ਕੁਛ ਨਹੀਂ ਸਾਨੂੰ ਲੱਗਾ। ਅਸੀਂ ਸਾਰੀਆਂ ਨਾਲੇ ਲੇਡੀਜ਼ ਆਈਆਂ ਬਸ, ਕੋਈ ਜੈਂਟਸ ਨਹੀਂ ਆਇਆ ਸਾਡੇ ਨਾਲ, ਪਰ ਸਾਨੂੰ ਉੱਥੇ ਕੋਈ ਡਰ ਨਹੀਂ ਸੀਗਾ, ਕੋਈ ਡਰ ਨਹੀਂ ਸੀ ਸਾਨੂੰ ਉੱਥੇ। ਬਹੁਤ ਸੋਹਣਾ ਮਾਹੌਲ ਆ ਜੀ, ਬਹੁਤ ਸੋਹਣਾ ਮਾਹੌਲ ਆ।
ਲੱਗਦਾ ਵੀ ਜਿਹੜੀਆਂ ਇਹ ਸਰਕਾਰ ਝੁਕੇਗੀ ਤੇ ਕਿਸਾਨ ਜਿੱਤਣਗੇ?
ਹਾਂ, ਬਿਲਕੁਲ ਜਿੱਤਣਗੇ, ਜ਼ਰੂਰ ਜਿੱਤੂਗੇ, ਜ਼ਰੂਰ ਜਿੱਤਾਂਗੇ।
ਜਿੱਤ।
ਬਿਲਕੁਲ ਹੋਊਗੀ।
ਤੇ ਜੇਕਰ ਇਹ ਮੋਰਚਾ ਲੰਬਾ ਚੱਲਦਾ ਤਾਂ ਇਸੇ ਤਰੀਕੇ ਨਾਲ
ਆਪਾਂ ਏਦਾਂ ਹੀ ਆਣਾ ਜੀ, ਲੰਗਰ ਸਾਡੇ ਕੋਲ ਸਾਲ ਦਾ ਪਿਆ, ਆਪਾਂ ਪੱਕੇ ਡੇਰੇ ਲਾ ਲਏ ਆ, ਪੱਕੇ ਡੇਰੇ ਜੀ।
ਤੇ ਹੌਸਲੇ ਬੁਲੰਦ ਆ ਫਿਰ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। Tractor ਚਲਾ ਕੇ ਆਏ, ਕੋਈ ਥਕਾਵਟ ਨਹੀਂ, ਕੁਛ ਨਹੀਂ ਆ, ਦੇਖ ਕੇ ਜੋਸ਼ ਆਉਂਦਾ ਆਪਾਂ ਨੂੰ, ਬਿਲਕੁਲ ਜੋਸ਼ ਆਉਂਦਾ।
ਜੋਸ਼ ਆਉਂਦਾ ਦੇਖ। ਜਿਸ ਤਰੀਕੇ ਨਾਲ ਇੱਕ ਕਿਹਾ ਜਾਂਦਾ ਕਿ ਸਰਕਾਰ ਜਿਹੜੀ ਇਹ ਕਦੇ ਝੁਕਦੀ ਨਹੀਂ, ਇਹ ਨਰਿੰਦਰ ਮੋਦੀ
ਕਿੱਦਾਂ ਨਹੀਂ ਝੁਕੂਗੀ, ਕਿੱਦਾਂ ਨਹੀਂ ਝੁਕੂਗੀ, ਇਹਨੂੰ ਝੁਕਣਾ ਪੈਣਾ, ਝੁਕਣਾ ਪੈਣਾ, ਹਾਂ ਆਪਾਂ ਝੁਕਾ ਕੇ ਜਾਵਾਂਗੇ।
ਝੁਕਣਾ ਪੈਣਾ।
ਆ ਜੋਸ਼ ਦੇਖੋ ਤੁਸੀਂ, ਜਜ਼ਬਾ ਦੇਖੋ, ਜੋਸ਼ ਦੇਖੋ, ਜਜ਼ਬਾ।
ਇਹਨਾਂ ਵੱਲੋਂ ਕਿਹਾ ਗਿਆ ਹੈ ਕਿ ਜਿਹੜਾ ਸਾਡਾ ਜੋਸ਼ ਤੇ ਜਜ਼ਬਾ ਬਰਕਰਾਰ ਹੈ। ਦੇਖਣ ਯੋਗ ਗੱਲ ਇੱਥੇ ਹੈ ਕਿ Hoshiarpur ਤੋਂ tractor ਚਲਾ ਕੇ ਆਏ ਹੈ ਤੇ ਪਤੀ ਇਹਨਾਂ ਦੀ ਡੈਥ ਹੋ ਚੁੱਕੀ ਸੀ ਤੇ ਖੁਦ ਖੇਤੀਬਾੜੀ ਕਰਦੇ ਆ, ਇਹ ਖੁਦ ਕਿਸਾਨੀ ਕਰਦੇ ਆ, ਖੁਦ ਕਿਸਾਨ ਨੇ ਤੇ tractor ਚਲਾ ਕੇ Hoshiarpur ਤੋਂ ਇੱਥੇ ਪਹੁੰਚੇ ਆ। ਉਹਨਾਂ ਕਿਹਾ ਕਿ ਜਿੰਨਾ ਚਿਰ ਅੰਦੋਲਨ ਚੱਲੇਗਾ, ਮੈਂ ਇਸੇ ਤਰ੍ਹਾਂ ਮੋਰਚੇ ਤੇ ਡਟੀ ਰਵਾਂਗੀ। ਕੈਮਰਾ ਪਰਸਨ ਕਮਲ ਗਿੱਲ ਦੇ ਨਾਲ Maninderjit Sidhu, on air, Tikri border. ਅੰਦੋਲਨ ਉਦੋਂ ਸਫਲ ਹੁੰਦੇ ਆ, ਅੰਦੋਲਨਾਂ ਦੀਆਂ ਜਿਹੜੀਆਂ ਤਰੱਕੀਆਂ ਉਦੋਂ ਹੁੰਦੀਆਂ, ਅੰਦੋਲਨ ਉਦੋਂ ਕਾਮਯਾਬ ਹੁੰਦੇ ਆ ਜਦੋਂ।